ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਣੇ ਮਗਰ ਟਰੈਕਟਰ ਖਲੋਤਾ ਹੋਇਆ ਆਪਣਾ, ਬਾਕੀ ਤੁਸੀਂ ਵੇਖ ਸਕਦੇ ਸਾਹਮਣੇ। ਤੇ ਅੱਜ ਆਪਾਂ ਚੱਲੇ ਆ ਪੱਠੇ ਬੀਜਣੇ ਨੇ ਬਾਹਰ। ਉਦਣ ਬੀਜਣ ਲੱਗੇ ਸੀਗੇ, ਉਦਣ ਆ ਗਿਆ ਸੀ ਮੀਂਹ, ਤੁਹਾਨੂੰ ਵੀ ਪਤਾ ਏ। ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ, ਦੋ ਕੁ ਦਿਨ ਹੋ ਗਏ ਨੇ। ਹੁਣ ਨੈੱਟ ਤੇ ਵੀ ਕੋਈ ਮੀਂਹ ਮੂੰਹ ਨਹੀਂ ਹੈਗਾ ਗਾ, ਤੇ ਤਾਂ ਕਰਕੇ ਅੱਜ ਆਪਾਂ ਲੱਗੇ ਆ ਪੱਠੇ ਬੀਜਣ। ਤੇ ਹੁਣ ਇਹਨੂੰ ਬਾਹਰ ਲੈ ਕੇ ਜਾਂਦੇ ਆ ਆਪਾਂ ਟਰੈਕਟਰ ਨੂੰ ਤੇ ਲਿਜਾ ਕੇ ਬਾਹਰ ਪੱਠੇ ਬੀਜਦੇ ਆ। ਤੇ ਬਾਕੀ ਬਣੇ ਰਹੋ ਸਾਰੇ ਵਲੌਗ ਦੇ ਵਿੱਚ ਇਦਾਂ ਹੀ, ਮਿਲਦੇ ਆ ਤੁਹਾਨੂੰ ਬਾਹਰ ਜਾ ਕੇ। ਆਪਾਂ ਲੱਗ ਪਏ ਹਾਂ ਵਾਹੁਣ ਥਾਂ ਆ, ਸਾਈਡਾਂ ਤੇ ਗੇੜੇ ਲਾ ਤੇ ਹੱਲਾਂ ਨਾਲ। ਬਾਕੀ ਹੁਣ ਆਪਾਂ ਇੱਕ ਸੀ ਲਾ ਦੇਣੇ ਤਵੀਆਂ ਦੀ ਤੇ ਫਿਰ ਬੀ ਖਿਲਾਰ ਕੇ ਤੇ ਫਿਰ ਉੱਤੋਂ ਵਾਹ ਕੇ ਦੋ ਲਾ ਲੂ ਕੇ ਜਿਵੇਂ ਵਾਹੁਣੀ ਹੈ, ਫਿਰ ਆਪਾਂ ਬੀਜ ਦਾਂਗੇ ਪੱਠੇ। ਤੇ ਬਾਕੀ ਹੁਣ ਮੈਂ ਕਰੀ ਹੱਲਾਂ, ਇੱਧਰ ਗੇੜਾ ਰਹਿ ਗਿਆ ਇੱਕ ਨਾਲ ਨਾਲ, ਉਧਰ ਸਾਰੇ ਲਾ ਆਇਆ ਮੈਂ ਚਾਰ ਚੁਫੇਰੇ, ਗੁੱਠਾਂ ਜਿਹੀਆਂ ਪੱਟ ਦਿੱਤੀਆਂ ਨੇ ਇੱਕ ਵਾਰੀ। ਹੁਣ ਮੈਂ ਆ ਗੇੜਾ ਲਾ ਕੇ ਤੇ ਹੱਲਾਂ ਲਾ ਦਿੰਦੇ ਆ, ਤਵੀਆਂ ਪਾ ਲੈਂਦੇ, ਫਿਰ ਵਾਹੁਣੇ ਆ। ਲੱਗੇ ਆ ਤਵੀਆਂ ਪਾਉਣ, ਇਹ ਵੀ ਮੀਂਹ ਦੇ ਵਿੱਚ ਐਵੇਂ ਭਿੱਜੀ ਜਾਂਦੀਆਂ ਸੀ ਵਿਚਾਰੀਆਂ, ਤੇ ਅੱਜ ਇਹਨਾਂ ਨੂੰ ਹੀ ਬਾਹਰ ਕੱਢ ਦੇਵਾਂਗੇ ਤੇ ਨਾਲੇ ਡੈਕ ਚਲਾ ਲੈਂਦੇ ਆ ਜਰਾ।
The Bluetooth device is ready to pair.
ਬਾਕੀ ਤੁਸੀਂ ਵੇਖ ਸਕਦੇ, ਡੈਡੀ ਗਏ ਉਹ ਲੈਣ ਗੁੱਲੀ, ਉਹ ਘਰੇ ਹੀ ਚੇਤਾ ਭੁੱਲ ਗਿਆ ਸੀਗਾ, ਹੱਲਾਂ ਲਾਈਆਂ ਨਾ ਉੱਥੇ ਹੀ ਲਾ ਦਿੱਤੀ ਸੀ ਤੋ ਸੋ ਤਾਂ ਕਰਕੇ। ਤੇ ਗਾਇਸ, ਆਪਾਂ ਪੈਲੀ ਵਾਹੀ ਜਾਂਦੇ, ਅੱਧਾ ਥਾਂ ਵਾਹ ਦਿੱਤਾ, ਜਿਵੇਂ ਕਿ ਤੁਸੀਂ ਵੇਖ ਸਕਦੇ ਜੇ, ਅੱਧੇ ਤੋਂ ਜ਼ਿਆਦਾ ਹੀ ਵਗ ਗਿਆ। ਜਾਂਦੀ ਨਾ ਸਿੱਧੀ ਤੀਰ ਵਾਂਗੂ। ਵਾਹ ਦਿੱਤੀ ਆਪਾਂ ਪੈਲੀ ਸਾਰੀ, ਤੇ ਉਹ ਵੇਖ ਸਕਦੇ ਤੁਸੀਂ, ਸਾਰੀ ਚੈੱਕ ਕਰ ਲਓ। ਤੇ ਹੁਣ ਇਹ ਲੈ ਕੇ ਚੱਲੇ ਆ ਘਰੇ ਤੇ ਫਿਰ ਬੀ ਖਿਲਾਰ ਕੇ ਤੇ ਫਿਰ ਪੱਠੇ ਬੀਜਦੇ ਆਪਾਂ। ਹੁਣ ਉਹ ਕਮਾਦ ਦੇ ਬੂਟੇ ਡਿੱਗੇ ਹੋਏ ਸੀ ਉਰਾਂ, ਹੁਣ ਉਹ ਥੋੜੇ ਬੰਨ ਦਈਏ ਆਪਾਂ ਚੱਕ ਕੇ। ਉਹ ਵੀ ਸਾਹਮਣੇ ਲੱਕੜਾਂ ਕੱਢ ਦਿੱਤੀਆਂ ਸੀਗੀਆਂ ਤੇ ਹੁਣ ਉਹ ਬੰਨਣ ਲੱਗੇ ਆ। ਆਹ ਥੱਲੇ ਡਿੱਗੀ ਜਾਂਦੇ ਆ ਨਾ ਖਰਾਬ ਨਿੰਬੂ।
ਤੇ ਗਾਇਸ, ਆਪਾਂ ਤਵੀਆਂ ਤਾਂ ਕਰ ਲਈਆਂ ਹੀ ਬੰਦ, ਤੇ ਹੁਣ ਆ ਟਾਇਰ ਬੰਦ ਕਰਦੇ ਪਏ ਆ। ਉਹ ਗੁੱਲੀ ਇੱਕ ਰਹਿ ਗਈ ਲਾਉਣ ਵਾਲੀ, ਤੇ ਡੈਡੀ ਲੈਣ ਗਏ, ਤੇ ਫੇਰ ਆਪਾਂ ਲਾਉਣ ਲਾ ਕੇ ਬੰਦ ਕਰਦੇ ਆ। ਇਹ ਯਾਰ ਸੁਲੀ ਚੱਕ ਕੇ ਪੈਂਦਾ ਹੁੰਦਾ ਏ। ਠੀਕ। ਉੱਥੇ ਲਾ ਦੇਣੀਆਂ ਆਪਾਂ। ਤੇ ਗਾਇਸ, ਆਪਾਂ ਲਾ ਦਿੱਤੀਆਂ ਸੀਗੀਆਂ ਤਵੀਆਂ, ਬਾਹਰ ਲਾ ਆਏ ਸਾਂ, ਤੇ ਹੁਣ ਇੱਕ ਦੀ ਡੈਡੀ ਦਾ ਵੀ ਸੁਹਾਗਾ ਮਾਰ ਦਈਏ, ਸੁਹਾਗਾ ਮਾਰ ਕੇ ਉੱਤੇ ਬੀ ਖਿਲਾਰਾਂਗੇ। ਤੇ ਹੁਣ ਇੱਕ ਵਾਰੀ ਆਪਾਂ ਸੁਹਾਗਾ ਮਾਰਦੇ। ਹੁਣ ਮੈਂ ਸੁਹਾਗਾ ਪਾਉਣ ਲੱਗਾ, ਮਗਰ ਸੁਹਾਗਾ ਪਿਆ ਆ। ਸੁਹਾਗਾ ਲਈਏ ਪਾ ਕੇ ਤੇ ਫੇਰ ਆਪਾਂ ਮਾਰ ਦਿੰਨੇ ਆ, ਫਿਰ ਉੱਤੋਂ ਬੀ ਖਿਲਾਰਦੇ ਆ, ਫੇਰ ਵਾਹ ਕੇ ਬਾ ਫੇਰ ਕੰਮ ਆਪਣਾ ਖਤਮ। ਤੇ ਮਿੱਤਰੋ, ਆਪਾਂ ਜੇ ਸੁਹਾਗਾ ਮਾਰਦੇ ਪਏ ਹਾਂ ਤੇ ਡੈਡੀ ਬੀ ਖਿਲਾਰਨ ਵੀ ਲੱਗ ਪਿਆ ਵਿੱਚ ਹੀ। ਚੱਲ ਕੋਈ ਨਾ। ਤੇ ਗਾਇਸ, ਆਪਾਂ ਸੁਹਾਗਾ ਮਾਰ ਦਿੱਤਾ ਏ, ਹੁਣ ਇਹਨੂੰ ਵਾਹੁਣੇ ਹਲਾਂ ਨਾਲ। ਬੀ ਵੀ ਖਿਲਾਰ ਦਿੱਤਾ ਡੈਡੀ ਨੇ, ਤੁਸੀਂ ਪਿਛਲੀ ਕਲਿੱਪ ਦੇ ਵਿੱਚ ਜਿਵੇਂ ਵੇਖਿਆ ਹੀ ਏ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਿੰਨੇ ਆ, ਵਾਹ ਕੇ ਦੇ ਜ਼ੋਰ ਲਾ ਦਿੰਨੇ ਆ ਲਾ ਦੀ, ਫਿਰ ਤੋਂ ਮਾਰ ਕੇ ਸੁਹਾਗਾ ਤੇ ਫਿਰ ਪੱਠੇ ਬੀਜ ਜਾਣੇ। ਤੇ ਗਾਇਸ, ਹੁਣ ਆਪਾਂ ਹੱਲਾਂ ਪਾ ਕੇ ਟਰੈਕਟਰ ਡੱਕ ਦਿੱਤਾ ਇੱਕ ਵਾਰੀ, ਤੇ ਹੁਣ ਬੀ ਖਿਲਾਰ ਲਈਏ। ਤੇ ਗਾਇਸ, ਆਪਾਂ ਹੱਲਾਂ ਪਾ ਲਈਆਂ ਸੀ, ਹੁਣ ਉਹ ਵਾਹੁਣੀ ਆਪਾਂ ਸਾਰੀ ਥਾਂ ਹਲਾਂ ਨਾਲ, ਤੇ ਤਵੀਆਂ ਨਾਲ ਵਾਹਤੀ, ਸੁਹਾਗਾ ਹੀ ਮਾਰ ਦਿੱਤਾ, ਬੀ ਵੀ ਖਿਲਾਰ ਦਿੱਤਾ ਏ। ਤੇ ਬਾਕੀ ਹੁਣ ਇਹਨੂੰ ਦੋਹਰ ਲਾ ਦਈਏ ਤੇ ਫਿਰ ਤੁਹਾਨੂੰ ਸਾਰਾ ਬੀਜ ਕੇ ਫਿਰ ਵਿਖਾਉਂਦੇ ਆ, ਸੁਹਾਗਾ ਮਾਰ ਕੇ ਵਿਖਾਵਾਂਗੇ, ਕਿਉਂਕਿ ਡੈਕ ਚਲਾਉਣਾ ਹੁੰਦਾ ਤਾਂ ਨਹੀਂ ਵਲੌਗ ਬਣਾਉਂਦੇ ਗੇ, ਗਾਣੇ ਫਿਰ ਕਾਪੀਰਾਈਟ ਆ ਜਾਂਦਾ ਵਿੱਚ। ਬਾਕੀ ਹੁਣ ਆਪਾਂ ਕਿਤੇ ਚੰਗੀ ਤਰ੍ਹਾਂ ਇਹਨੂੰ ਵਾਹ ਕੇ ਫਿਰ ਤੁਹਾਨੂੰ ਵਿਖਾਉਣੇ ਆ।
ਤੇ ਗਾਇਸ ਆਪਾਂ ਪੈਲੀ ਵਾਹ ਦਿੱਤੀ ਆ, ਦੋ ਲਾ ਦਿੱਤੀ ਆ ਤੇ ਆ ਇੰਟਲਾ ਗੇੜਾ ਰਹਿ ਗਿਆ ਬਸ ਵੱਟ ਦੇ ਨਾਲ ਨਾਲ। ਇਹ ਲਾ ਕੇ ਇੱਕ ਟਰੈਕਟਰ ਘਰੇ ਲੈ ਜਾਣਾ ਹੈ ਤੇ ਫਿਰ ਰੋਟੀ ਖਾ ਕੇ ਆਉਣੇ ਆ ਤੇ ਫਿਰ ਆਣ ਕੇ ਆਪਾਂ ਮਾਰਦੇ ਆ ਸੁਹਾਗਾ ਇੱਥੇ। ਤੇ ਬਾਕੀ ਦੀ ਸਾਰੀ ਚੈੱਕ ਕਰ ਲਓ, ਪੈਲੀ ਵਧੀਆ ਬਰੀਕ ਕਰਕੇ ਬਣਾ ਦਿੱਤੀ ਆਪਾਂ। ਤੇ ਬਸ ਇੱਕ ਗੇੜਾ ਰਹਿ ਗਿਆ, ਦੋ ਲਾਈ ਆ ਪੈਲੀ ਵੀ। ਤੇ ਗਾਇਸ ਹੁਣ ਆਪਾਂ ਲੱਗੇ ਆ ਸੁਹਾਗਾ ਮਾਰਨ, ਕਿਉਂਕਿ ਆਪਾਂ ਉਦੋਂ ਪੈਲੀ ਵਾਹਤੀ ਸੀ ਬੀ ਖਿਲਾਰ ਕੇ ਤੇ ਹੁਣ ਬਸ ਕੱਲਾ ਸੁਹਾਗਾ ਮਾਰਨਾ ਹੈ। ਉਸ ਤੋਂ ਬਾਅਦ ਆਪਾਂ ਯਾਨੀ ਕਿ ਵੀ ਪੱਠੇ ਡਨ ਹੋ ਜਾਣਗੇ, ਬੀਜ ਜਾਣਗੇ, ਫਿਰ ਆਪਾਂ ਟਰੈਕਟਰ ਘਰੇ ਡੱਕ ਦੇਵਾਂਗੇ ਜਾ ਕੇ। ਤੇ ਹੁਣ ਮੈਂ ਸਾਰਾ ਸੁਹਾਗਾ ਮਾਰ ਲਵਾਂ, ਇੱਕ ਸੀਲ ਲਾਉਣੀ ਬਸ ਸੁਹਾਗੇ ਦੀ। ਹੁਣ ਆਪਾਂ ਲੱਗੇ ਆ ਸੁਹਾਗਾ ਮਾਰਨ, ਕਿਉਂਕਿ ਆਪਾਂ ਉਦੋਂ ਪੈਲੀ ਵਾਹਤੀ ਸੀ ਬੀ ਖਿਲਾਰ ਕੇ ਤੇ ਹੁਣ ਬਸ ਕੱਲਾ ਸੁਹਾਗਾ ਮਾਰਨਾ ਹੈ। ਉਸ ਤੋਂ ਬਾਅਦ ਆਪਾਂ ਯਾਨੀ ਕਿ ਵੀ ਪੱਠੇ ਡਨ ਹੋ ਜਾਣਗੇ, ਬੀਜ ਜਾਣਗੇ, ਫਿਰ ਆਪਾਂ ਟਰੈਕਟਰ ਘਰੇ ਡੱਕ ਦੇਵਾਂਗੇ ਜਾ ਕੇ। ਤੇ ਹੁਣ ਮੈਂ ਸਾਰਾ ਸੁਹਾਗਾ ਮਾਰ ਲਵਾਂ, ਇੱਕ ਸੀਲ ਲਾਉਣੀ ਬਸ ਸੁਹਾਗੇ ਦੀ। ਗਾਇਸ ਸੁਹਾਗਾ ਦਿੱਤਾ ਮਾਰ ਤੇ ਹੁਣ ਇਹਨੂੰ ਲੱਗੇ ਆ ਪਾ ਕੇ ਤੇ ਉੱਥੇ ਘਰ ਕੋਲ ਜਾ ਕੇ ਲਾ ਦਿੰਨੇ ਆ। ਬਾਕੀ ਤੁਸੀਂ ਵੇਖ ਲਓ, ਇਹਨਾਂ ਨੂੰ ਉੱਥੇ ਘਰੇ ਘਰ ਕੋਲ ਜਾ ਕੇ ਲਾ ਦਿੰਨੇ ਆ। ਲਾ ਕੇ ਫਿਰ ਦੇਖਦੇ ਆ ਕੀ ਕੰਮ ਕਰਨਾ। ਤੇ ਗਾਇਸ ਹੁਣ ਆਪਾਂ ਟਰੈਕਟਰ ਅੰਦਰ ਡੱਕ ਦਿੱਤਾ ਏ। ਤੇ ਬਾਕੀ ਹੁਣ ਸ਼ਾਮ ਨੂੰ ਵੇਖਦੇ ਆ, ਜੋ ਵੀ ਕਰਨਾ ਆ ਤੁਹਾਨੂੰ ਵਿਖਾਵਾਂਗੇ। ਤੇ ਹੁਣ ਇਹ ਟਰੈਕਟਰ ਇੱਥੇ ਡੱਕ ਦਿੱਤਾ ਆਪਾਂ ਅੰਦਰ ਹੀ, ਸੁਹਾਗਾ ਵੀ ਬਾਹਰ ਲਾ ਦਿੱਤਾ ਸੀ। ਅੱਜ ਦਾ ਵਲੌਗ ਇੱਥੋਂ ਤੱਕ ਦਾ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਰੋਜ਼ ਨਵੇਂ ਤੋਂ ਨਵਾਂ ਵਲੌਗ ਵੇਖਣ ਵਾਸਤੇ।